ਸ਼ੌਕ ਹੈ ਸਜਣਾ ਸਵਰਨਾ ਤੇ ਵਦਿਆ ਵਦਿਆ ਸੂਟ ਮਾੜੇ ਇਹ ਸਾਡਾ ਜਨਮ ਸਿੱਧ ਅਧਿਕਾਰ ਹੈ ਇਹ ਸਾਡਾ ਤਾਂ ਕੋਈ ਨਹੀਂ ਖੋਲ ਸਕਦਾ ਥੈਂਕ ਯੂ ਜੀ ਸਭ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ ਤੀਆਂ ਦਾ ਤਿਹਾਰ ਕਹਿੰਦੇ ਹੀ ਕੈਸਾ ਤਿਹਾਰ ਹੈ ਜੀ ਸੋ ਜਿਸ ਵਿੱਚ ਸਾਡੀਆਂ ਮਾਮਾ ਭੈਣਾਂ ਭਾਬੀਆਂ ਭਰਜਾਈਆਂ ਸਾਰੀਆਂ ਇਕੱਠੀਆਂ ਹੁੰਦੀਆਂ ਨੇ ਉਹ ਧੀਆ ਦੀਆਂ ਆਉਂਦੀਆਂ ਨੇ ਜਿਨ੍ਹਾਂ ਦੇ ਵਿਆਹ ਹੋ ਜਾਂਦੇ ਨੇ ਵੈਸੇ ਬਹੁਤ ਜ਼ਿਆਦਾ ਪਹੁੰਚੀਆਂ ਹੋਣੀਆਂ ਹੱਥ ਖੜਾ ਕਰਕੇ ਦੱਸੋ ਕਿੰਨੀਆਂ ਪਹੁੰਚੀਆਂ ਨੇ ਵਾਹ ਜੀ ਵਾਹ ਕਿਆ ਬਾਤ ਹੈ ਇਹ ਕਹਨੇ ਕੁ ਖੁਸ਼ੀਆਂ ਦਾ ਤਿਹਾਰ ਹੈ ਜੀ ਰੌਣਕ ਮੇਲਾ ਇਹਦੇ ਵਿੱਚ ਸਾਰੀਆਂ ਮੁਟਿਆਰਾਂ ਜਦੋਂ ਇਕੱਠੀਆਂ ਹੁੰਦੀਆਂ ਨੇ ਤੇ ਆਪਣੇ ਸ਼ੌਕ ਪੂਰੇ ਤੇ ਜੋਸ਼ ਦੇ ਨਾਲ ਨੱਚਦੀਆਂ ਪੰਜਾਬ ਦੀ ਜਵਾਨੀ ਦੇ ਨਾਲ ਨੱਚਦੀਆਂ ਤੇ ਮੈਂ ਸਾਰਿਆਂ ਨੂੰ ਮੈਂ ਇੱਕ ਵਾਰ ਫਿਰ ਤੋਂ ਇੱਥੇ ਪਹੁੰਚਣ ਲਈ ਆਪਣੇ ਆਪ ਵੱਲੋਂ ਤੇ ਬੱਬਲਪੁਰ ਵੱਲੋਂ ਜੀ ਆਇਆਂ ਨੂੰ ਸੋਨੇ ਦਾ ਸਵਾਗਤ ਕਰਦੀ ਆਂ ਕਿਤੇ ਪਿੰਡਾਂ ਵਿੱਚੋਂ ਪਿੰਡ ਸੁਣੀ ਦਾ ਪਿੰਡਾਂ ਵਿਚੋਂ ਪਿੰਡ ਸੁਣੀਦਾ ਪਿੰਡ ਸੁਣੀ ਦੀਆਂ ਲੱਲੀਆਂ ਉਥੋਂ ਦੇ ਤੋਂ ਬਲਦ ਸੁਣੀਦੇ ਗਾਲ ਵਿੱਚ ਨਾਦੇ ਟਲੀਆਂ ਮੇਲਾ ਤੀਆਂ ਦਾ ਸਭ ਮੁਟਿਆਰਾ ਚਲੀਆਂ ਮੇਲਾ ਤੀਆਂ ਦਾ ਸੋ ਇੱਕ ਵਾਰ ਵੀ ਤੋਂ ਬਹੁਤ ਬਹੁਤ ਮਾਰਕਾਂ ਤੇ ਮੇਰੇ ਨਾਲ ਪਹੁੰਚੇ ਨੇ ਮੈਡਮ ਬੱਬਲ ਕੌਰ ਜੀ ਸੋ ਜੀ ਨੂੰ ਤੁਸੀਂ ਸਾਹਮਣੇ ਬਹੁਤ ਪਿਆਰ ਦਿੱਤਾ ਸੋ ਪੰਜਾਬ ਦੀਆਂ ਇਹ ਸ਼ਾਵਨ ਦੀਆਂ ਬੋਲੀਆਂ ਦੇ ਨਾਲ ਬਹੁਤ ਪਿਆਰ ਦਿੱਤਾ ਵਾਹ ਵਾਹ ਪੰਚਲ ਲਈ ਸੋ ਮੈਡਮ ਨੂੰ ਮੁਬਾਰਕਾਂ ਥੈਂਕ ਯੂ ਸੋ ਜਿੰਨੀਆਂ ਵੀ ਮੇਰੀਆਂ ਪੈਣਾ ਪਰਜਾਈਆਂ ਚਾਚੀਆਂ ਤਾਈਆਂ ਦਾਦੀਆਂ ਨਾਨੀਆਂ ਕਿਉਂਕਿ ਹਰ ਕੁੜੀ ਦੇ ਨਾਲ ਮੇਰਾ ਕੋਈ ਨਾ ਕੋਈ ਰਿਸ਼ਤਾ ਹੈ ਸਸਾਰੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਆਇਆਂ ਜਿਹੜੀਆਂ ਆਪਣੇ ਸਹਰੇ ਤੋਂ ਆਈਆਂ ਨੇ ਉਹਨਾਂ ਨੂੰ ਵੀ ਜੀ ਆਇਆਂ ਕਿਹੜੀਆਂ ਕਿਹੜੀਆਂ ਕੁੜੀਆਂ ਆਈਆਂ ਮੜਦੇ ਹੱਥ ਖੜੇ ਕਰਿਓ ਸਪੈਸ਼ਲ ਤੀਆਂ ਦੇਖਣ ਨੂੰ ਹੇ ਮੌਕਾ ਨਹੀਂ ਕਹਿੰਦੇ ਛੱਡਣਾ ਚਾਹੀਦਾ ਇਹ ਮੌਕਾ ਕਨੇ ਕਦੇ ਮਿਲਦਾ ਨਾ ਚੰਦਾ ਇਹ ਜਿਹੜਾ ਤਿਹਾਰ ਹੈ ਨਾ ਸਾਰੇ ਤਿਹਾਰਾਂ ਦੇ ਵਿੱਚ ਸਾਰੇ ਸਾਲ ਦੇ ਵਿੱਚ ਇੱਕੋ ਤਿਹਾਰ ਹੈ ਜਿਹੜਾ ਸਾਡਾ ਕੁੜੀਆਂ ਦਾ ਲੈ ਵੀ ਕੁੜੀਆਂ ਇਸ ਤਿਹਾਰ ਲਈ ਇੱਕ ਵਾਰੀ ਤਾੜੀ ਨਾ ਮਿਲ ਥੈਂਕ ਯੂ ਸੋ ਮੈਂ ਬਹੁਤ-ਬਹੁਤ ਧੰਨਵਾਦ ਕਰਦੀ ਆਂ ਸਾਡੇ ਸਰਪੰਚਨੀ ਸਾਈਬਾ ਮੈਡਮ ਜਸਵਿੰਦਰ ਕੌਰ ਜੀ ਕਿੱਥੇ ਆਜੋ ਜੀ ਤੁਸੀਂ ਸਭ ਸੋਇਣਾ ਨੇ ਬਹੁਤ ਵੱਡਾ ਉਪਰਾਲਾ ਕੀਤਾ ਜਿਹੜੀਆਂ ਸਾਰੀਆਂ ਪਿੰਡ ਦੀਆਂ ਧੀਆ ਭੈਣਾਂ ਨੂੰ ਇੱਕ ਥਾਂ 'ਵੇਂ ਇਕੱਠਾ ਕੀਤਾ ਸੋ ਇਹ ਸਾਰਾ ਸਿਹਰਾ ਇਹਨਾਂ ਦੇ ਸਿਰ ਜਾਂਦਾ ਹੈ ਜਿਹੜੇ ਇਹ ਤੀਆਂ ਕਰਵਾ ਰਹੇ ਨੇ ਤੇ ਬਹੁਤ-ਬਹੁਤ ਮੈਂ ਧੰਨਵਾਦ ਕਰਦੀ ਆਂ ಗ್ರಾಮ ਪੰਚਾਇਤ ਦਾ ਜਿਨ੍ਹਾਂ ਨੇ ਸਾਨੂੰ ਇੱਥੇ ਸੱਦਿਆ ਤੇ ਤੁਹਾਡੇ ਰੂਬਰੂ ਕੀਤਾ ਸੋ ਅਗਲੀ ਵਾਰ ਇਸ ਤੋਂ ਵੀ ਵਧੀਆ ਤੀਆਂ ਲੱਗਣੀਆਂ ਜੀ ਸੋ ਸਾਰਿਆਂ ਨੇ ਸਾਥ ਦੇਣਾ ਤੇ ਅਗਲੀ ਵਾਰ ਫਿਰ ਸਰਪੰਚ ਬਣਣਗੇ ਜਦੋਂ ਮੈਡਮ ਜੀ ਇਸ ਤੋਂ ਵੀ ਵੱਧ ਕੇ ਬਹੁਤ ਸੋ ਕੁੜੀਆਂ ਕੋਲ ਇੱਕੋ ਇੱਕ ਜਰੀਆ ਹੁੰਦਾ ਸੀ ਪੁਰਾਣੇ ਸਮੇਂ 'ਚ ਕਿ ਜੇ ਆਪਣੀ ਕੋਈ ਗੱਲ ਕੱਢਣੀ ਆ ਨਾ ਕੋਈ ਸੱਸ ਨਾਲ ਕੋਈ ਜੇਠ ਨਾਲ ਕੋਈ ਜਠਾਣੀ ਨਾਲ ਰੜਕ ਕੱਢਣੀ ਆ ਉਹ ਕਿਤੇ ਦੇ ਪਿੰਡ ਦੇ ਵਿੱਚ ਬੋਲੀ ਰਹੀਂ ਕੱਢਦੀ ਸੀ ਹੁਣ ਜੇ ਸਿੱਧੀ ਗੱਲ ਕਹੋਗੀ ਫਿਰ ਤਾਂ ਅਗਲੀ ਖਾਨ ਨੂੰ ਪੈਂਦੀ ਆ ਸੋ ਇਹ ਬੋਲੀਆਂ ਇੱਕ ਇਹੋ ਜਿਹਾ ਜਰੀਆ ਸੀ ਕਿਉਂ ਬਸ ਜਿਹੜੇ-ਜਿਹੜੇ ਉਹਨੂੰ ਪਤਾ ਸੀ ਪਰਿਵਾਰ 'ਚ ਬੰਦੇ ਜਿਨ੍ਹਾਂ ਜਿਨ੍ਹਾਂ ਨੂੰ ਗੱਲਾਂ ਕਹਿੜੀਆਂ ਸਾਰੀਆਂ ਬੋਲੀਆਂ ਚ ਹੀ ਕਹਿੰਦੀਆਂ ਸੀ ਸੱਚਾਉਂਦੀਆਂ ਬੱਸ ਦਿਓ ਲੋ ਜੀ ਆਪਾਂ ਯਾਰੀ ਸਟਾਰਟਿੰਗ ਕਰਦੇ ਆ ਠੀਕ ਹੈ ਜੀ ਤੇ ਸਾਰਿਆਂ ਨੇ ਗਿੱਦਾ ਪਾਉਣਾ ਤੇ ਭੈਣਾਂ ਨੂੰ ਮੇਰੀ ਬੇਨਤੀ ਆ ਖੁੱਲੀਆਂ ਖੁੱਲੀਆਂ ਜੀਆਂ ਹੋ ਜਾਓ ਕਿਉਂਕਿ ਤੁਸੀਂ ਮੈਨੂੰ ਪਤਾ ਨੱਚਣਾ ਹੈ ਨਾ ਬੋਲੀਆਂ ਤੇ ਤੇ ਫਿਰ ਥੋੜੀ ਜੀ ਜਗ੍ਹਾ ਚਾਹੀਦੀ ਹੈ ਨਹੀਂ ਫਿਰ ਇੱਕ ਦੂਜੇ ਦੇ ਹੱਥ ਨੂੰ ਵੱਜਣਗੇ ਨਾ ਲੱਤਾਂ ਬਾਹਾਂ ਤੇ ਫਿਰ ਨਾ ਤਾਂ ਨੱਚਿਆ ਜਾਣਾ ਬਸ ਇੱਕ ਦੂਜੇ ਦੇ ਪਿੱਛੇ ਪੈਣੀ ਆਲੀ ਸਾਰਾ ਤੁਹਾਡੇ ਖੁੱਲੇ ਹੋ ਜਾਓ ਦੇਖੋ ਪੰਡਾਲ ਬਹੁਤ ਵੱਡਾ ਜੀ ਆਪਣੇ ਕੋਲ ਸਾਰੇ ਖੁੱਲੇ ਖੁੱਲੇ ਹੋ ਜਾ ਤੇ ਹਵਾ ਵੀ ਲਗਣੀ ਆ ਫਿਰ ਲਗਣੀ ਆ ਬੋਲੀਆਂ ਦੀ ਝੜੀ ਪੀ ਪਿੰਗ ਪੈ ਪੈਣ ਤੇ ਕਿਤੇ ਟਿੱਕਲੀ ਪੈਂਦੀ ਏ ਸਿੱਧ ਅਣਖ ਦੀ ਦਾਲਤ ਸੰਘ ਹਸਣ ਤੇ ਰਹਿੰਦੀ ਬੜੀਆਂ ਖੁਲੀਆਂ ਹੋ ਜੋ ਹੁਣ ਸਾਰਿਆਂ ਨੇ ਹਾਂਜੀ ਹਾਂਜੀ ਸਾਰਿਆਂ ਨੇ ਨੱਚਣਾ ਗਰਾਊਂਡ ਖੁੰਣਾ ਕਰਦਾ ਜੀ ਪਿੱਛੇ ਪਿੱਛੇ ਨਾਲ ਜੀ ਜੋ ਬੋਲਣਾ ਹੀ ਹੈ ਹਨਾ ਮੇਰਾ ਕੰਮ ਹੈ ਪਰ ਤੁਸੀਂ ਵੀ ਜਿਹਨਾਂ ਜਿਹਨਾਂ ਨੂੰ ਆਂਦੀਆਂ ਨੇ ਉਹਨਾਂ ਨੇ ਸਾਰਿਆਂ ਨੇ ਬੋਲਣਾ ਸੋਣ ਦਾ ਮਹੀਨਾ ਜਿਹੜੀਆਂ ਸੱਸਾਂ ਚੰਗੀਆਂ ਉਹਨਾਂ ਨੇ ਵੀ ਪਾਵਾਂਗੇ ਜਿਹੜੀਆਂ ਮਾੜੀਆਂ ਉਹਨਾਂ ਲਈ ਵੀ ਪਾਵਾਂਗੇ ਆਪਾਂ ਦੋਨੋਂ ਪੱਖ ਦੀ ਗੱਲ ਕਰਨੀ ਆ ਸੱਸਾ ਸੱਸਾ ਹਰ ਕੋਈ ਕਹਿੰਦਾ ਸੱਸਾ ਕਸੇ ਹੁੰਦੀ ਹੈ ਨਾ ਮਾਂ ਹੁੰਦੀ ਹੈ ਜੇ ਸਮਝਿਆ ਜਾਵੇ ਸੋ ਜਿਨ੍ਹਾਂ ਨੂੰ ਚੰਗੀਆਂ ਸੱਸਾਂ ਮਿਲ ਜਾਂਦੀਆਂ ਉਹ ਬਾਕੀ ਕਰਮਾਂ ਵਾਲੀਆਂ ਹੁੰਦੀਆਂ ਨੇ ਕਹਿੰਦੇ ਸੱਸਾ ਸੱਸਾ ਹਰ ਕੋਈ ਕਹਿੰਦਾ ਸੱਸਾ ਹੁੰਦੀਆਂ ਨਾ ਨੇ ਤੀਆਂ ਲਵਾਈਆਂ ਨੇ ਕਿਉਂਕਿ ਆਪਾਂ ਕਿਸੇ ਨੂੰ ਨਹੀਂ ਛੱਡਣਾ ਸਾਡੇ ਸਰਪੰਚ ਜੀ ਸਾਹਿਬ ਕਿੱਥੇ ਗਏ ਆ ਉਹ ਤਾਂ ਖੜੇ ਸੀ ਅੱਛਾ ਬੜਾ ਇਹਨਾਂ ਦਾ ਧੰਨਵਾਦ ਕਰਨਾ ਜ਼ਰੂਰੀ ਬਣਦਾ ਇੱਕ ਦੋ ਬੋਲੀਆਂ ਨਾਲ ਹੀ ਫਿਰ ਆਪਾਂ ਖੁੱਲੀਆਂ ਬੋਲੀਆਂ ਪਾਵਾਂਗੇ ਹਨਾ ਤੇਰੀ ਵਸੇ ਪੁੱਤ ਵੀਰਿਆ ਸਿੱਧਾ ਦੁਨੀਆ ਤੇ ਆਈਆਂ ਸੂਟਾਂ ਵਾਸਤੇ ਹਨ ਦੇਖੋ ਕੋਈ ਵਿਆਹ ਸਾਤੇ ਤਾਂ ਸਾ ਨੂੰ ਨਵੇਂ ਸੂਟ ਚਾਹੀਦੇ ਨੇ ਹੈਨਾ ਕਿਸੇ ਦਾ ਜੜੰਮ ਨਹੀਂ ਤਾਂ ਸਾ ਨੂੰ ਨਵੇਂ ਸੂਟ ਚਾਹੀਦੇ ਨੇ ਕਿਸੇ ਦਾ ਭੋਗ ਤੇ ਨਹੀਂ ਜਾਣਾ ਤਾਂ ਵੀ ਸਾ ਨੂੰ ਨਵੇਂ ਸੂਟ ਚਾਹੀਦੇ ਨੇ ਕਿਸੇ ਦੇ ਮੁੰਡਾ ਹੋਇਆ ਤਾਂ ਵੀ ਸਾ ਨੂੰ ਨਵੇਂ ਸੂਟ ਚਾਹੀਦੇ ਨੇ ਠੀਕ ਹੈ ਅਸੀਂ ਤਾਂ ਘਰ ਮੈਂ ਕਹਿੰਦੀ ਹਾਂ ਧਰਤੀ ਤੇ ਆਈਆਂ ਸੂਟ ਬਣ ਵਾਸਤੇ ਸੱਜਣ ਸੰਗਮ ਵਾਸਤੇ ਆਈਆਂ ਹੈਨਾ ਸੋ ਚਾਹੀਦੀ ਨਹੀਂ ਨੇ ਹੋਰ ਸਾਡੇ ਖੜੇ ਖਰਚੇ ਨੇ ਬਈ ਨਸ਼ਾ ਪੱਤਾ ਅਸੀਂ ਨਹੀਂ ਕਰਦੀਆਂ ਫਜ਼ੂਲ ਖਰਚੀ ਅਸੀਂ ਨਹੀਂ ਕਰਦੀਆਂ ਸਾਡਾ ਇੱਕੋ ਇੱਕ ਸ਼ੌਕ ਹੈ ਸਜਣਾ ਸਬਰਣਾ ਤੇ ਵਦਿਆ ਵਦਿਆ ਸੂਟ ਮਾੜੇ ਇਹ ਸਾਡਾ ਜਨਮ ਸਿੱਧ ਅਧਿਕਾਰ ਹੈ ਇਹ ਸਾਡਾ ਤਾਂ ਕੋਈ ਨਹੀਂ ਖੋਲ ਸਕਦਾ ਧੰਨਵਾਦ ਥੈਂਕ ਯੂ ਕਿੰਨੇ ਲਾਇਕ ਹੋ ਗਏ ਤੁਸੀਂ ਮਮੀ ਨੇ ਕਿਆ ਬਾਤ ਹੈ थैंक यू ਸੋ ਆਪਣੇ ਬੱਚਿਆਂ ਨੂੰ ਇਦਾਂ ਸੁਝਾ ਕੇ ਲਿਆਇਆ ਕਰੋ ਇਹ ਜਿਹੜੇ ਫੰਕਸ਼ਨ ਹੁੰਦੇ ਨੇ ਇਹਨਾਂ ਦੇ ਵਿੱਚ ਸਾਡੇ ਬੱਚਿਆਂ ਨੂੰ ਪਤਾ ਲੱਗਦਾ ਸਾਡਾ ਕਲਚਰ ਕੀ ਆ ਸਾਡਾ ਪਹਿਰਾਵਾ ਕੀ ਆ ਸਾਡੇ ਹਾਰ ਸ਼ਿੰਗਾਰ ਦੇ ਜਿਹੜੇ ਗਹਿਣੇ ਗੱਟੇ ਨੇ ਉਹ ਕੀ ਨੇ ਕਈ ਇਹੋ ਜਿਹੇ ਗਹਿਣੇ ਨੇ ਜਿਨ੍ਹਾਂ ਦੇ ਬੱਚਿਆਂ ਨੂੰ ਅੱਜਕੱਲ ਨਾਮ ਵੀ ਨਹੀਂ ਪਤਾ ਸੋ ਇਹ ਜਿਹੜੇ ਫੰਕਸ਼ਨ ਹੁੰਦੇ ਨੇ ਸਪੈਸ਼ਲੀ ਉਹਨਾਂ ਨੂੰ ਦੱਸਿਆ ਕਰੋ ਆਓ ਮਤਾ ਹਾਂ